ਇੰਨੀ ਕੁੱਟਮਾਰ ਕਰਨ ਤੋਂ ਬਾਅਦ ਵੀ ਇਹਨਾਂ ਨੂੰ FIR ਨਹੀਂ ਦਰਜ ਕੀਤੀ ਜਾ ਰਹੀ ਇਹਨਾਂ ਕੰਪਲੇਨੈਂਟਸ ਵੱਲੋਂ।
ਤੁਸੀਂ ਬੀਤੇ ਕੱਲ੍ਹ ਵੀ ਜਿਹੜੇ ਆ DGP office ਗਏ, ਤਾਂ ਹੁਣ ਤੱਕ ਕੀ ਕਾਰਵਾਈ ਹੋਈ ਹੈ ਇਸ ਵਿੱਚ?
ਜਦੋਂ ਮੇਰੇ ਹਸਬੈਂਡ ਨੇ ਕਿਹਾ ਕਿ ਮੇਰਾ I card ਨਹੀਂ ਲੈ ਕੇ ਜਾ ਸਕਦੀ, I am a official person, ਤੁਸੀਂ ਮੇਰਾ I card ਵਾਪਸ ਕਰੋ, ਤੇ ਕਹਿੰਦੇ ਇੱਕ ਐਨਕਾਊਂਟਰ ਕਰਕੇ ਆਏ ਆ ਤੇ ਦੂਜਾ ਐਨਕਾਊਂਟਰ ਤੁਹਾਡਾ। ਮੇਰੇ ਹਸਬੈਂਡ ਨੂੰ ਇੰਨਾ ਤੱਕ ਹੈਰਸ ਕੀਤਾ ਕਿ ਉਹਨਾਂ ਦੇ ਹੱਥ 'ਤੇ ਪਲਾਸਟਰ ਲੱਗਿਆ ਹੋਇਆ ਪਲਾਸਟਰ ਵਾਪਸ ਖੁਲਵਾ ਕੇ ਕਿ ਇਹ ਰਿਪੋਰਟ ਮਨਜ਼ੂਰ ਨਹੀਂ ਹੈ, ਫੇਰ ਰਿਪੋਰਟਾਂ ਕਰਾਈਆਂ। 3-3 ਘੰਟੇ ਪਲਾਸਟਰ ਉਤਾਰ ਕੇ ਹੱਥ ਟੁੱਟਿਆ ਹੋਇਆ ਨੂੰ ਬਿਠਾਏ ਰੱਖਿਆ। ਇੱਕ ਸਟ੍ਰੈਚਰ ਤੱਕ ਨਹੀਂ ਦਿੱਤਾ ਕਿ ਸਿਟੀ ਸਕੈਨ ਕਰਾਉਣ ਤੇ ਉਸ ਵਿੱਚ ਜਾਣ ਲਈ। ਜਿਹੜਾ ਬੰਦਾ ਚੋਟ ਖਾ ਕੇ ਸਿਰੇ ਗਿਰਿਆ ਹੋਇਆ, ਮੇਰੇ ਬੇਟੇ ਨੂੰ ਸਟਿਚਸ ਲੱਗੇ ਹੋਏ, ਨੱਕ ਟੁੱਟਿਆ ਹੋਇਆ, ਉਹਨਾਂ ਨੂੰ ਪੈਦਲ ਰਾਜਿੰਦਰਾ ਹਸਪੀਟਲ 'ਤੇ ਟੁਰਾਇਆ ਜਾ ਰਿਹਾ ਸੀ। ਸਾਨੂੰ ਗੁੰਮਰਾਹ ਕਰਕੇ ਸਸਪੈਂਡ ਕਰ ਦਿੱਤਾ ਔਰ FIR ਜੋ ਕੱਢੀ ਉਹਨਾਂ ਨੇ, ਇੰਨੀ ਧੋਖੇ ਵਾਲੀ FIR ਕੱਢੀ। ਜਿਹੜੀ ਮੇਰੇ ਹਸਬੈਂਡ ਦੀ ਸਟੇਟਮੈਂਟ ਸੀ 10 ਵਜੇ ਦਿੱਤੀ ਗਈ ਸੀ ਤੇ 11:15 ਢਾਬੇ ਵਾਲੇ ਦੀ ਕਿਹੜਾ ਉੱਥੇ ਨੁਕਸਾਨ ਹੋਇਆ ਜਿਹੜਾ ਜੀ ਉਸਨੇ ਕੰਪਲੇਨ ਕੀਤੀ ਹੈ। ਉਹ ਢਾਬੇ ਵਾਲਾ ਹੀ ਹੈ ਜਿਸਨੇ ਮੈਨੂੰ ਇਹ ਜਿਹੜੀ ਵੀਡੀਓ ਤੁਹਾਨੂੰ ਭੇਜੀ ਹੈ, ਉਸਨੇ ਕਿਹਾ ਜੀ ਹੁਣੇ ਸਕਰੀਨਸ਼ਾਟ ਲੈ ਕੇ ਕਰ ਲਓ, ਤੁਸੀਂ DVR ਤੇ ਪੁਲਿਸ ਨੂੰ ਦੇ ਰਹੇ ਹੋ ਤੇ ਉਹ ਉੱਥੋਂ ਤੁਹਾਨੂੰ ਕੁਝ ਨਹੀਂ ਮਿਲੇਗਾ ਬਾਅਦ ਵਿੱਚ। ਸਰਕਾਰੀ ਗੱਡੀਆਂ ਲੈ ਕੇ ਸਸਪੈਂਡ ਹੋਣ ਤੋਂ ਬਾਅਦ ਇੰਨੀ ਉਹਨਾਂ ਦੀ ਹਿੰਮਤ ਹੈ, ਇਹ ਹਿੰਮਤ ਕਿੱਥੋਂ ਮਿਲ ਰਹੀ ਹੈ? ਕੋਈ ਤੇ ਹਿੰਮਤ ਦੇ ਰਿਹਾ ਹੈ ਨਾ, ਹੱਥ ਫੜ ਰਿਹਾ ਹੈ। ਜਿਹੜੇ 12 ਬੰਦਿਆਂ ਦੇ ਨਾਮ ਹੈ ਛੁਪਾ ਰਹੇ ਨੇ, ਸਾਨੂੰ ਕੀ ਪਤਾ ਕਿ ਕਿਹੜੇ ਬੰਦਿਆਂ ਤੇ ਇਹਨਾਂ ਨੇ ਸਸਪੈਂਸ਼ਨ ਲਾਈ ਹੈ ਜੀ। ਇੰਨਾ ਸੀਕ੍ਰੇਟ ਕੀ ਹੈ, ਮੈਨੂੰ ਇਹ ਦੱਸੋ। ਇੱਕ SHO level ਦੇ ਬੰਦੇ ਔਰ SI level ਦੇ ਬੰਦਿਆਂ ਦਾ ਨਾਮ ਲੈਂਦੇ ਹੋਏ SSP ਸਾਹਿਬ ਕਿਉਂ ਡਰ ਰਹੇ ਹੋ?
ਇੱਕ ਆਰਮੀ 'ਚ ਵੱਡੇ ਰੈਂਕ ਤੇ ਜਦੋਂ ਮੁਲਾਜ਼ਮ ਨਾਲ ਆਹ ਕੁਝ ਹੋ ਰਿਹਾ, ਤਾਂ ਆਮ ਲੋਕ ਕੀ ਲੱਗਦਾ ਕਿ ਸੁਰੱਖਿਅਤ ਨੇ?
ਸਾਡੇ ਜਿਹੇ ਪਰਿਵਾਰ ਅਗਰ ਇੰਨੀ ਤਕਲੀਫ ਸਹਿ ਸਕਦਾ ਤੇ ਇੱਕ ਆਮ ਨਾਗਰਿਕ ਨੂੰ ਕੀ ਤਕਲੀਫ ਦਿੰਦੇ ਹੋਣਗੇ ਇਹ? ਤੇ ਮੈਂ ਗੋਲੀ ਖਾਣ ਤੋਂ ਡਰਦੀ ਨਹੀਂ ਔਰ ਮੈਂ ਇਹ ਲਾਸਟ ਮਿੰਟ ਤੱਕ, ਜਦ ਤੱਕ ਮੇਰੀ ਲਾਸਟ ਸਾਹ ਹੈ, ਤਬ ਤੱਕ ਮੈਂ ਲੜੂੰਗੀ।
ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਬਾਹਰ ਇੱਕ ਵੱਡਾ ਮਾਮਲਾ ਸਾਹਮਣੇ ਆਉਂਦਾ ਹੈ, ਜਦੋਂ ਭਾਰਤੀ ਫੌਜ ਦੇ ਕਰਨਲ ਅਤੇ ਉਸ ਦੇ ਬੇਟੇ ਦੀ ਕੁੱਟਮਾਰ ਹੁੰਦੀ ਹੈ। ਉਹ ਮਾਮਲਾ ਹੁਣ ਇੰਨਾ ਕੁ ਤੂਲ ਫੜ ਚੁੱਕਿਆ ਹੈ ਕਿ ਕੇਂਦਰ ਤੱਕ ਇਸ ਦੀਆਂ ਜਿਹੜੀਆਂ ਗੁੰਜਾਂ ਪੈ ਰਹੀਆਂ ਨੇ, ਤੇ ਉਧਰ Punjab Police ਕੀ ਕਾਰਵਾਈ ਕਰ ਰਹੀ ਹੈ, ਉਸ ਸੰਬੰਧੀ ਜਿਹੜੀ ਆ ਗੱਲਬਾਤ ਕਰਨ ਜਿਹੜੇ ਆ ਪਹੁੰਚੇ ਆ ਕਰਨਲ ਸਾਹਿਬ ਦੀ ਪਤਨੀ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ। ਮੈਡਮ ਜੀ, ਤੁਸੀਂ ਬੀਤੇ ਕੱਲ੍ਹ ਵੀ ਜਿਹੜੇ ਆ DGP office ਗਏ, ਤਾਂ ਹੁਣ ਤੱਕ ਕੀ ਕਾਰਵਾਈ ਹੋਈ ਹੈ ਇਸ ਵਿੱਚ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਆ ਬਾਈ ਨੇਮ ਪਰਚਾ ਹੋਇਆ ਜਾਂ ਕੀ ਕਾਰਵਾਈ ਹੋਈ ਹੈ?
ਜੀ, ਪਹਿਲੀ ਗੱਲ ਤੇ ਕਾਰਵਾਈ ਕੁਛ ਨਹੀਂ ਹੋ ਰਹੀ। ਦੂਜੀ ਗੱਲ, ਇਹ ਪੁਲਿਸ SSP ਸਾਹਿਬ, ਮੈਨੂੰ ਅਜੇ ਤੱਕ ਸਮਝ ਨਹੀਂ ਆ ਰਹੀ ਕਿ ਇਹ 12 ਕਲਪ੍ਰਿਟਸ ਦੇ ਨਾਮ ਲੈਂਦੇ ਹੋਏ ਵੀ ਕਿਉਂ ਡਰ ਰਹੇ।
ਹੂੰ
ਜਦੋਂ SSP ਸਾਹਿਬ ਨੇ ਮੀਡੀਆ 'ਤੇ ਦੱਸਿਆ ਕਿ ਇਹ 12 ਸਾਡੇ ਆਫਿਸਰ ਹਨ
ਜੀ
ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ, ਜਿਨ੍ਹਾਂ ਦੇ ਗਲਤੀ ਦੀ ਵਜ੍ਹਾ ਨਾਲ SSP ਸਾਹਿਬ ਨੇ ਆਪੇ ਸਾਹਿਬ ਤੋਂ ਵੀ ਹੋਰ ਆਰਮੀ ਤੋਂ ਮਾਫੀ ਮੰਗੀ ਹੈ, ਤੇ ਜਦੋਂ ਉਹਨਾਂ ਨੂੰ ਨਾਮ ਪਤਾ ਹੈ, 12 ਬੰਦਿਆਂ ਦੇ ਨਾਮ ਕਰ ਦਿੱਤੇ, ਸਸਪੈਂਡ ਕਰ ਦਿੱਤੇ, ਤੇ ਉਹਨਾਂ ਦਾ ਨਾਮ FIR ਵਿੱਚ, ਮੇਰੇ ਹਸਬੈਂਡ ਦੀ ਸਟੇਟਮੈਂਟ, FIR, ਮੇਰੇ ਹਸਬੈਂਡ ਵਿਕਟਮ ਹੈ, ਮੇਰਾ ਬੇਟਾ ਵਿਕਟਮ ਹੈ, ਉਹ ਢਾਬੇ ਵਾਲਾ ਕੌਣ ਹੁੰਦਾ FIR ਦੇਣ ਵਾਲਾ?
ਜੀ ਜੀ ਹੂੰ ਹੂੰ
ਔਰ ਦੂਜੀ ਗੱਲ, ਉਹ ਢਾਬੇ ਵਾਲਾ ਹੀ ਹੈ ਜਿਸਨੇ ਮੈਨੂੰ ਇਹ ਜਿਹੜੀ ਵੀਡੀਓ ਤੁਹਾਨੂੰ ਭੇਜੀ ਹੈ, ਉਸਨੇ ਕਿਹਾ ਜੀ ਹੁਣੇ ਸਕਰੀਨਸ਼ਾਟ ਲੈ ਕੇ ਕਰ ਲਓ, ਤੁਸੀਂ DVR 'ਤੇ ਪੁਲਿਸ ਨੂੰ ਦੇ ਰਹੇ ਹੋ ਤੇ ਉਹ ਉੱਥੋਂ ਤੁਹਾਨੂੰ ਕੁਝ ਨਹੀਂ ਮਿਲੇਗਾ ਬਾਅਦ ਵਿੱਚ, ਉਹ ਸਾਰਾ ਡਿਲੀਟ ਹੋ ਜਾਏਗਾ ਜੀ।
ਹੂੰ ਹੂੰ
ਇਹ ਪਹਿਲੇ ਵੀ ਬੱਚੇ ਨੇ ਇੱਦਾਂ ਹੀ।
ਹੂੰ
ਹਰਜਿੰਦਰ ਢਿੱਲੋਂ ਦੇ ਬਹੁਤ ਕੇਸ ਰਜਿਸਟਰ ਹੋਏ ਸੀ, ਜਿਹੜੇ SSP ਸਾਹਿਬ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਉਸ ਨੂੰ ਮਾਫੀ ਮੰਗਣਾ, ਕੰਪਰੋਮਾਈਜ਼ ਕਰਕੇ ਮਾਫ ਕਰਾ ਦਿੱਤੇ।
ਜੀ
ਤੇ ਅੱਜ ਵੀ ਇਹਨਾਂ ਨੇ ਇਹੀ ਸੋਚਿਆ ਸੀਗਾ ਕਿ ਇੱਕ ਆਮ ਨਾਗਰਿਕ ਹੁੰਦਾ ਤੇ ਉਹ ਇੱਥੇ ਤੱਕ ਲੜਦਾ ਨਹੀਂ।
ਹੂੰ ਤਾਂ ਮੈਂ ਜੀ
ਅਸੀਂ ਇਸ ਕਰਕੇ ਲੜ ਰਹੇ ਹਾਂ, ਸਾਡੇ family First World War, Second World War, Indo Pakistan War, UN mission, ਸਾਰੇ ਦੇਸ਼ਾਂ 'ਤੇ ਆਪਣੇ ਇੰਡੀਆ ਦੇ ਵਾਰਸ 'ਤੇ ਪਾਰਟੀਸਪੇਟ ਕੀਤੀ ਹੋਈ ਹੈ, ਮਤਲਬ ਆਪਣੇ ਦੇਸ਼ ਨੂੰ ਬਚਾਉਣ ਲਈ ਪਾਰਟੀਸਪੇਟ ਕੀਤੀ ਹੋਈ ਫੈਮਿਲੀ ਦੇ ਖੁਦ ਇੱਕ ਅਧਿਕਾਰੀ ਨੂੰ ਕੁੱਟਿਆ ਜਾਏ ਤੇ ਉਸ ਨੂੰ ਬਚਾਉਣ ਲਈ ਕੀ ਅਸੀਂ ਲੜਾਂਗੇ ਨਹੀਂ?
ਹੂੰ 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 ਬਿਲਕੁਲ, ਮੈਂ ਇੱਧਰ ਹੀ ਆ ਰਿਹਾ ਸੀਗਾ ਕਿ ਇੱਕ ਪਾਸੇ ਤਾਂ ਦਿਨ ਰਾਤ ਸਾਡੀ ਆਰਮੀ ਹੈ ਜਿਹੜੀ ਉਹ ਬਾਰਡਰਾਂ 'ਤੇ ਖੜ੍ਹਦੀ ਹੈ, ਤਾਂ ਹੀ ਅਸੀਂ ਇੱਥੇ ਦੇਸ਼ ਵਿੱਚ ਸੁਰੱਖਿਅਤ ਮਹਿਸੂਸ ਕਰਦੇ ਹਾਂ ਜਾਂ ਚੈਨ ਦੀ ਨੀਂਦ ਸੋ ਪਾਉਂਦੇ ਹਾਂ, ਪਰ ਉੱਧਰ ਤੁਹਾਡੀ ਜਿਹੜੀ ਆ ਹੁਣ ਨੀਂਦ ਹਰਾਮ ਹੋਈ ਵੀ ਹੈ। ਤਾਂ ਇਸ ਵਿੱਚ ਭਾਰਤੀ ਫੌਜ ਨੇ ਤੁਹਾਡਾ ਕਿੰਨਾ ਕੁ ਸਾਥ ਦਿੱਤਾ, ਹੋਰ ਕਿਸ ਕਿਸ ਨੇ ਤੁਹਾਡਾ ਇਸ ਮਾਮਲੇ 'ਚ ਸਾਥ ਦਿੱਤਾ ਜੀ?
ਜੀ, ਭਾਰਤ ਫੌਜ ਜਬ ਤੱਕ SSP ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ ਸੀ, ਉਹਨਾਂ ਨੇ ਮੈਨੂੰ ਬਹੁਤ ਟੌਰਚਰ ਔਰ ਹੈਰੈਸ ਕੀਤਾ ਪੁਲਿਸ ਵਾਲਿਆਂ ਨੇ ਮਿਲ ਕੇ, ਇੱਕ ਪੁਲਿਸ ਸਟੇਸ਼ਨ ਤੋਂ ਦੂਜੇ, ਦੂਜੇ ਤੋਂ ਤੀਜੇ, ਕਦੇ ਕੋਈ ਕਾਰ, ਮਤਲਬ ਬਹੁਤ ਹੈਰੈਸ।
ਜੀ ਹੂੰ
ਮੇਰੇ ਹਸਬੈਂਡ ਨੂੰ ਇੰਨਾ ਤੱਕ ਹੈਰੈਸ ਕੀਤਾ ਕਿ ਉਹਨਾਂ ਦੇ ਹੱਥ 'ਤੇ ਪਲਾਸਟਰ ਲੱਗਿਆ ਹੋਇਆ ਪਲਾਸਟਰ ਵਾਪਸ ਖੁਲਵਾ ਕੇ ਕਿ ਇਹ ਰਿਪੋਰਟ ਮਨਜ਼ੂਰ ਨਹੀਂ ਹੈ, ਫਿਰ ਰਿਪੋਰਟਾਂ ਕਰਾਈਆਂ।
ਹੂੰ
3-3 ਘੰਟੇ ਪਲਾਸਟਰ ਉਤਾਰ ਕੇ ਹੱਥ ਟੁੱਟਿਆ ਹੋਇਆ ਨੂੰ ਬਿਠਾਏ ਰੱਖਿਆ। ਇੱਕ ਸਟ੍ਰੈਚਰ ਤੱਕ ਨਹੀਂ ਦਿੱਤਾ ਕਿ CT scan ਕਰਾਉਣ 'ਤੇ ਉਸ ਵਿੱਚ ਜਾਣ ਲਈ। ਜਿਹੜਾ ਬੰਦਾ ਚੋਟ ਖਾ ਕੇ ਸਿਰੇ ਗਿਰਿਆ ਹੋਇਆ, ਮੇਰੇ ਬੇਟੇ ਨੂੰ ਸਟਿਚਸ ਲੱਗੇ ਹੋਏ, ਨੱਕ ਟੁੱਟਿਆ ਹੋਇਆ, ਉਹਨਾਂ ਨੂੰ ਪੈਦਲ ਰਾਜਿੰਦਰਾ ਹਸਪੀਟਲ 'ਤੇ ਟੁਰਾਇਆ ਜਾ ਰਿਹਾ ਸੀ।
ਹੂੰ
ਜਿੰਨਾ ਟੌਰਚਰ ਕਰ ਸਕਦੇ ਸੀ ਕੀਤਾ, ਮਗਰ ਉਸ ਟੌਰਚਰ ਦੀ ਵਜ੍ਹਾ ਨਾਲ ਅੱਜ ਮੈਂ ਉਨੀ ਹੀ ਸਟਰੋਂਗ ਹੋ ਕੇ ਆਈ ਹਾਂ।
ਜੀ
ਕਿਉਂ?
ਹੂੰ
ਜਦੋਂ ਮੈਂ ਆਪਣੇ ਪਰਿਵਾਰ ਨੂੰ ਤਕਲੀਫ ਦੇਖਿਆ, ਮੈਂ ਸੋਚਿਆ ਮੇਰੇ ਜਿਹੇ ਜਾਂ ਸਾਡੇ ਜਿਹੇ ਜਿਹਾ ਪਰਿਵਾਰ ਅਗਰ ਇੰਨੀ ਤਕਲੀਫ ਸਹਿ ਸਕਦਾ ਤੇ ਇੱਕ ਆਮ ਨਾਗਰਿਕ ਨੂੰ ਕੀ ਤਕਲੀਫ ਦਿੰਦੇ ਹੋਣਗੇ, ਇਹ ਕਿੰਨਾ ਡਰ ਔਰ ਖੌਫ ਹੋਏਗਾ ਜੀ ਸਾਨੂੰ।
ਹੂੰ ਹੂੰ ਜੀ
ਮੇਰੇ ਹਸਬੈਂਡ ਜਦੋਂ ਬਾਰਡਰ 'ਚ ਖੜ੍ਹੇ ਹੁੰਦੇ ਨੇ, ਜਿੰਨਾ ਉਹਨਾਂ ਨੇ ਡਿਊਟੀ ਕੀਤੀ ਹੈ ਕਸ਼ਮੀਰ, ਉਹ ਛਾਤੀ ਸੀਨਾ ਤਾਨ ਕੇ ਖੜੇ ਹੁੰਦੇ ਨੇ, ਉਹ ਗੋਲੀ ਮਾਰਨ ਤੋਂ ਤੇ ਗੋਲੀ ਖਾਣ ਤੋਂ ਡਰਦੇ ਨਹੀਂ।
ਹੂੰ ਬਿਲਕੁਲ। ਹੂੰ ਬਿਲਕੁਲ ਜੀ।
ਮੈਂ ਵੀ ਉਹਨਾਂ ਦੀ ਪਤਨੀ ਹਾਂ ਤੇ ਮੈਂ ਗੋਲੀ ਖਾਣ ਤੋਂ ਡਰਦੀ ਨਹੀਂ, ਔਰ ਮੈਂ ਐਟ ਲਾਸਟ ਮਿੰਟ ਤੱਕ, ਜਦ ਤੱਕ ਮੇਰੀ ਲਾਸਟ ਸਾਹ ਹੈ, ਤਬ ਤੱਕ ਮੈਂ ਲੜੂੰਗੀ ਜਸਟਿਸ ਲਈ।
ਹੂੰ ਹੂੰ ਇੱਕ ਮੈਡਮ, ਉੱਥੇ ਦੱਸਿਆ ਗਿਆ ਕਿ ਉਸ ਦਿਨ ਐਨਕਾਊਂਟਰ ਦੀ ਵੀ ਧਮਕੀ ਦਿੱਤੀ ਗਈ ਸੀ।
ਜੀ ਹਾਂਜੀ, ਉਹ ਜਦੋਂ ਮੇਰੇ ਹਸਬੈਂਡ ਨੇ ਕਿਹਾ ਕਿ ਮੇਰਾ I card ਨਹੀਂ ਲੈ ਕੇ ਜਾ ਸਕਦੇ, I am a official person, ਤੁਸੀਂ ਮੇਰਾ I card ਵਾਪਸ ਕਰੋ, ਤੇ ਕਹਿੰਦੇ ਇੱਕ ਐਨਕਾਊਂਟਰ ਕਰਕੇ ਆਏ ਹਾਂ ਤੇ ਦੂਜਾ ਐਨਕਾਊਂਟਰ ਤੁਹਾਡਾ ਕੀਤਾ ਹੈ, ਬਚ ਜਾਓਗੇ ਤੇ ਸਵੇਰੇ ਆ ਕੇ ਸਿਵਲ ਲਾਈਨ ASP ਤੋਂ ਆਪਣਾ I card ਲੈ ਜਾਇਓ।
ਕੀ ਲੱਗਦਾ ਨਹੀਂ ਕਿ ਹੁਣ Punjab ਪੁਲਿਸ ਦੇ ਜ਼ਿਆਦਾ ਹੱਥ ਖੋਲ੍ਹ ਦਿੱਤੇ ਗਏ ਆ, ਜਿਵੇਂ ਐਨਕਾਊਂਟਰ 'ਤੇ ਐਨਕਾਊਂਟਰ ਹੋ ਰਹੇ ਆ? ਹਾਲਾਂਕਿ ਕਿੰਨੀ ਕੁ ਸੱਚਾਈ ਆ ਉਹ ਤਾਂ ਬਾਅਦ 'ਚ ਪਤਾ ਲੱਗੇਗਾ, ਕਿਉਂਕਿ ਹੁਣ ਤੱਕ ਦੇਖਿਆ ਕਿ ਕਈਆਂ ਨੂੰ ਸਜ਼ਾ ਜਿਹੜੀ ਆ ਪਿਛਲੇ ਦਿਨੀ ਕੋਰਟ ਨੇ ਸੁਣਾਈ ਆ, ਜਿਹੜੇ ਫੇਕ ਐਨਕਾਊਂਟਰ ਹੋਏ ਨੇ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇੱਕ ਆਰਮੀ 'ਚ ਵੱਡੇ ਰੈਂਕ 'ਤੇ ਜਦੋਂ ਮੁਲਾਜ਼ਮ ਨਾਲ ਆਹ ਕੁਝ ਹੋ ਰਿਹਾ, ਤਾਂ ਆਮ ਲੋਕ ਕੀ ਲੱਗਦਾ ਕਿ ਸੁਰੱਖਿਅਤ ਨਹੀਂ?
ਜੀ, ਇਹ ਜਿਹੜੇ ਚਾਰ SHOs ਹਨ, ਮੈਨੂੰ ਸਭ ਤੋਂ ਪਹਿਲੇ ਤੇ Punjab ਸਰਕਾਰ ਪੁਲਿਸ ਦੱਸੇ, ਇੱਕ SHO level ਦਾ ਅਫਸਰ ਫੋਰਚੂਨਰ, ਐਂਡੇਵਰ, ਸਕਾਰਪੀਅਨ ਇੱਦਾਂ ਦੀਆਂ ਗੱਡੀਆਂ ਲੈ ਕੇ ਘੁੰਮ ਰਹੇ ਨੇ, ਕਿ ਸਰਕਾਰ ਇਹਨਾਂ ਨੂੰ ਤਨਖਾਹ ਇੰਨੀ ਦੇ ਰਹੀ ਹੈ ਜਾਂ ਅਵਾਰਡ ਦੇ ਪੈਸੇ ਦੇ ਰਹੀ ਹੈ?
ਹੂੰ ਹੂੰ ਜੀ।
ਇੰਨੇ ਅਵਾਰਡ ਦੇ ਪੈਸੇ ਦੇ ਰਹੀ ਹੈ ਕਿ ਇਹ ਗੱਡੀਆਂ ਖਰੀਦਣ?
ਹੂੰ
ਮੈਨੂੰ ਅੱਜ ਤੱਕ ਇਹ ਸਮਝ ਨਹੀਂ ਆਈ। ਦੂਜੀ ਗੱਲ ਕਿ ਜਿੰਨੇ ਵੀ SHO ਸੀਗੇ, ਇਹਨਾਂ ਨੂੰ ਇੰਨੀ ਖੁੱਲ੍ਹ ਸੀਗੀ ਕਿ ਇਹ ਜਿਸ ਤਰੀਕੇ ਨਾਲ ਬੇਰਹਿਮੀ ਨਾਲ ਕੁੱਟ ਰਹੇ ਨੇ, ਇੰਨੀ ਇਹਨਾਂ ਦੇ ਵਿੱਚ ਅਹੰਕਾਰ ਸੀਗਾ, ਇਹ ਕਿਸ ਤੇ ਵਜ੍ਹਾ ਨਾਲ ਆਇਆ?
ਇੱਕ ਸਵਾਲ ਇਹ ਜੀ।
ਅੱਜ ਵੀ ਉਹ ਅਹੰਕਾਰ ਨਾਲ ਗੱਡੀਆਂ 'ਚ ਫਿਰ ਰਹੇ ਨੇ, ਸਰਕਾਰੀ ਗੱਡੀਆਂ ਲੈ ਕੇ ਸਸਪੈਂਡ ਹੋਣ ਤੋਂ ਬਾਅਦ ਇੰਨੀ ਉਹਨਾਂ ਦੀ ਹਿੰਮਤ ਹੈ। ਇਹ ਹਿੰਮਤ ਕਿੱਥੋਂ ਮਿਲ ਰਹੀ ਹੈ? ਕੋਈ ਤੇ ਹਿੰਮਤ ਦੇ ਰਿਹਾ ਹੈ ਨਾ, ਹੱਥ ਫੜ ਰਿਹਾ ਹੈ। SSP Nanak ਆਪਣੇ ਸਸਪੈਂਡਡ ਆਫਸਰਸ ਕੋਲੋਂ ਗੱਡੀਆਂ ਲੈਣ ਦੀ ਹਿੰਮਤ ਨਹੀਂ ਕਰ ਸਕਦੇ ਤੇ ਗਾਰਡ ਲੈਣ ਦੀ ਹਿੰਮਤ ਨਹੀਂ ਕਰ ਸਕਦੇ। ਹੋਰ ਮੈਂ ਇੱਥੇ ਇੱਕ ਲੇਡੀ ਜਿਹੜਾ ਦਿਨ ਰਾਤ ਭੱਜ ਰਹੀ ਹਾਂ, ਉਸ ਕੋਲ ਕੋਈ ਗਾਰਡ ਨਹੀਂ ਹੈ, ਜਿਨ੍ਹਾਂ ਨੂੰ ਪੁਲਿਸ ਸਟੇਸ਼ਨ ਤੇ ਉਹ you police ਵਾਲੇ ਧਮਕੀਆਂ ਦੇ ਰਹੇ ਨੇ। ਤੇ SSP ਸਾਹਿਬ, ਸੁਰੱਖਿਆ ਦੀ ਸਾਡੇ ਬੰਦਿਆਂ ਨੂੰ ਲੋੜ ਹੈ, ਤੁਹਾਡੇ ਬੰਦਿਆਂ ਨੂੰ ਗਾਰਡਾਂ ਦੀ ਲੋੜ ਨਹੀਂ ਹੈ। ਜਨਤਾ ਨੂੰ ਲੋੜ ਹੈ ਸੁਰੱਖਿਆ ਦੀ। ਤੁਹਾਡੇ ਜੇ ਇਹ ਪੁਲਿਸ ਵਾਲੇ ਅੱਜ ਲੱਠੀਆਂ ਮਾਰ ਰਹੇ ਨਾ, ਇਹਨਾਂ ਦੇ ਹੱਥ ਨੇ, ਅਗਰ ਅੱਜ ਇਹਨਾਂ ਨੂੰ ਇਹ ਪਨਿਸ਼ਮੈਂਟ ਨਹੀਂ ਮਿਲੀ ਤੇ ਮੇਰੇ ਕੋਲੋਂ ਲਿਖ ਕੇ ਲਓ, ਅਗਲੇ ਇੱਕ ਸਾਲਾਂ 'ਚ ਇਹ ਲੋਕਾਂ ਦੇ ਬੱਚਿਆਂ ਨੂੰ ਗੋਲੀਆਂ ਮਾਰਨਗੇ। ਤਾਂ ਵੀ ਫਿਰ SSP ਸਾਹਿਬ, ਕੱਲ੍ਹ ਅਗਰ ਅੱਜ ਮੇਰਾ ਬੇਟਾ ਹੈ, ਕੱਲ੍ਹ ਤੁਹਾਡੇ ਬੱਚੇ ਨੂੰ ਗੋਲੀ ਵੱਜ ਗਈ ਤੇ ਤੁਸੀਂ ਇਹਨਾਂ ਨੂੰ ਮਾਫ ਕਰ ਦੋਗੇ? ਅਗਰ ਕਰ ਦੋਗੇ ਤੇ ਸਾਨੂੰ ਵੀ ਕਹਿ ਦਿਓ ਕਰ ਦਿਓ।
ਜੀ, ਇੱਕ ਦੇਖਿਆ ਗਿਆ ਕਿ CM ਮਾਨ ਨੂੰ ਜਦੋਂ ਕੋਈ ਵੀ ਸੋਸ਼ਲ ਮੀਡੀਆ ਰਾਹੀਂ ਕੁਝ ਜਾਣਕਾਰੀ ਮਿਲਦੀ ਹੈ ਤਾਂ ਉਹ ਨਾਲ ਦੀ ਨਾਲ ਵਿਕਟਮ ਪਰਿਵਾਰ ਨਾਲ ਸੰਬੰਧ ਕਰ ਜਿਹੜੇ ਆ ਸੰਪਰਕ ਕਰਦੇ ਆ। ਤੁਹਾਡੇ ਨਾਲ ਕੋਈ CM ਮਾਨ ਵੱਲੋਂ ਜਾਂ ਜਿਹੜੇ CM office ਆ ਉਹਨਾਂ ਵੱਲੋਂ ਕੋਈ ਕਾਲ ਆਈ, ਤੁਹਾਡੇ ਨਾਲ ਸੰਪਰਕ ਹੋ ਸਕਿਆ?
ਜੀ, ਮੈਂ CM ਸਾਹਿਬ ਸਰਕਟ ਹਾਊਸ 'ਤੇ ਮੈਡਮ ਨੂੰ ਤੇ ਉਹਨਾਂ ਨੂੰ ਮਿਲਣ ਵੀ ਗਈ ਸੀ, ਉਹ ਆਏ ਨਹੀਂ।
ਮੈਂ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ ਅਪਰੋਚ ਕਰਨ ਦੀ, ਉਹਨਾਂ ਦੇ OSD ਨੂੰ ਵੀ ਕਾਲ ਕੀਤੀ, ਮੈਸੇਜ ਵੀ ਕੀਤਾ, ਮਗਰ ਮੈਨੂੰ ਕੋਈ ਵੀ ਅੱਜ ਗਵਰਨਮੈਂਟ ਤੋਂ ਕੋਈ ਵੀ ਹਾਂ।
ਤੁਸੀਂ ਆਹ ਦਿਖਾ ਦਿਓ ਕੈਮਰੇ ਤੇ। ਆਹ ਇਹਨਾਂ ਦੇ ਸਤਵੀਰ ਪੀਏ ਹੈ ਭਗਵੰਤ ਮਾਨ ਦਾ, ਉਹਨੂੰ ਮੈਂ ਭੇਜੀ ਹੋਈ ਹੈ ਵੀਡੀਓ।
ਜੀ।
ਸਾਰੀ ਇਹ ਦੇਖੀਏ ਜੀ, ਇਹ
ਆ ਦੇਖੋ ਰਿਤੂ ਜੀ, ਪੜ੍ਹ ਕੇ ਦਿਖਾ ਦਿਓ। ਆਹ ਦੇਖੋ,
ਹਾਂਜੀ
ਭੇਜਿਆ ਹੋਇਆ incident. Mann Sahib, I am sending you videos of police officers in Patiala happened at last night. ਇਹ ਜੀ ਦੇਖੋ ਜੀ,
ਆਹ ਦੇਖੋ, ਆਹ ਦੇਖੋ,
ਜੀ,
ਇਹ ਦੇਖੋ ਜੀ, ਇਸ ਨੂੰ ਤੁਸੀਂ ਥੋੜਾ ਕਰੋ।
ਆਹ ਦਿਖਾਓ।
ਅਸੀਂ ਉਹਨਾਂ ਨੂੰ
ਇਹ ਸ਼ੀਟ ਘੁਮਾ ਦਿਓ ਜੀ।
ਆਹ ਮਾਨ ਸਾਹਿਬ ਨੂੰ, ਆਹ ਮਾਨ ਸਾਹਿਬ ਨੂੰ ਭੇਜਿਆ ਹੋਇਆ।
ਪਹਿਲੇ ਦਿਨ ਤੋਂ ਆਪਾਂ ਉਹਨਾਂ ਨੂੰ, ਦੂਜਾ ਆਪਾਂ ਅਜੀਤਪਾਲ ਸਾਹਿਬ ਨੂੰ
ਜੀ
ਆਹ ਦੇਖੋ, ਫੋਟੋ ਖਿੱਚ ਲਓ ਜੀ।
ਉਹਨਾਂ ਦੇ ਸਰਕਟ ਹਾਊਸ 'ਤੇ ਮਿਲੇ ਹਾਂ, ਸਾਰੇ ਡਾਕੂਮੈਂਟਸ ਦਿਖਾਏ, ਸਭ ਕੁਝ ਦਿਖਾਇਆ ਜੀ, ਸਭ ਕੁਝ ਦਿਖਾਇਆ ਜੀ।
ਆਹ ਸਤਵੀਰ ਪੀਏ ਲੈ ਲਓ।
ਜੀ
ਮਗਰ ਉਸ ਤੋਂ ਬਾਅਦ ਵੀ ਕੋਈ ਵੀ ਮਾਨ ਸਰਕਾਰ, ਮੈਂ ਗੁਰਪ੍ਰੀਤ ਮੈਡਮ ਦਾ ਜਿਹੜਾ ਫੇਸਬੁੱਕ ਇੰਸਟਾਗ੍ਰਾਮ ਹੈ, ਉਸ ਵਿੱਚ ਵੀ ਘਟਨਾ ਦੀ ਸਾਰੀ ਚੀਜ਼ ਲਿਖ ਕੇ ਭੇਜੀ ਹੈ, ਮਗਰ ਮੈਨੂੰ ਮਾਨ ਸਾਹਿਬ ਦੀ ਸਿਸਟਰ ਦਾ ਨੰਬਰ ਲਿਆ, ਉਹਨਾਂ ਨੂੰ ਵੀ ਮੈਂ ਬਹੁਤ ਕਾਲ ਕੀਤੇ, ਮੈਸੇਜ ਕੀਤਾ, call, I want to speak to you, but ਮੈਨੂੰ ਕਿਸੇ ਦਾ ਵੀ ਕੋਈ ਫੋਨ ਨਹੀਂ ਆਇਆ ਜੀ, ਨਾ ਉਹਨਾਂ ਨੇ ਮੈਨੂੰ ਅਪਰੋਚ ਕੀਤਾ, ਕਿਉਂਕਿ ਉਹੀ ਤੇ ਇੱਥੇ ਉਹਨਾਂ ਨੂੰ ਅਵਾਰਡ ਦਿੱਤਾ ਉਹਨਾਂ ਨੇ, ਜਿਹੜੇ ਉਸੇ ਦਿਨ ਸਵੇਰੇ ਉਹਨਾਂ ਦਾ ਨਾਮ ਅਵਾਰਡ ਲਈ ਅਤੇ 10 ਲੱਖ ਰੁਪਏ ਦਿੱਤਾ।
ਜੀ। ਹੂੰ ਹੂੰ
ਅਤੇ ਹੁਣ ਸਰਕਾਰ ਕਿਹੜੇ ਮੂੰਹ ਤੋਂ ਉਹਨਾਂ ਨੂੰ ਮੇਰੇ ਕੋਲੋਂ ਆ ਕੇ ਕਹੇ ਕਿ ਜੀ ਗਲਤੀ ਹੋਈ ਹੈ? ਇੱਕ ਵਾਰੀ ਕਿ ਦਿਖਦਾ ਨਹੀਂ ਉਹਨਾਂ ਨੂੰ ਵੀਡੀਓ, ਕਿ ਅੰਧੀ ਹੋ ਗਈ ਹੈ ਸਰਕਾਰ? ਜੀ ਹਾਂ, ਐਸਐਸਪੀ ਜੀ, ਐਸਐਸਪੀ ਉਹਨਾਂ ਨੇ, ਪੁਲਿਸ ਵਾਲਿਆਂ ਨੇ ਜੀ ਮਾਫੀ ਇੱਦਾਂ ਹੈ, ਮਾਫੀ ਮੰਗ ਕੇ ਕਿਸੇ ਨੂੰ ਕੁੱਟ ਕੇ ਮੈਨੂੰ ਕੰਪਰੋਮਾਈਜ਼ ਲਈ ਮੇਰੇ ਬ੍ਰਦਰ ਦੇ ਘਰ ਗਏ ਸੀਗੇ, ਸਾਰੇ 12 ਦੇ 12 ਖੜ੍ਹੇ ਸੀਗੇ।
ਉਹਨਾਂ ਪੁਲਿਸ ਵਾਲਿਆਂ ਨੇ ਵੀ ਨਹੀਂ ਮਾਫੀ ਮੰਗੀ ਜੀ? ਜੀ
ਉਹਨਾਂ ਨੇ ਫੋਟੋਆਂ ਮੈਨੂੰ ਵੀਡੀਓ ਹੈਗੀਆਂ ਨੇ ਮੇਰੇ ਕੋਲ, ਪ੍ਰੂਫ ਹੈਗੇ ਨੇ, ਜਿਸ ਵਿੱਚ ਉਹਨਾਂ ਨੇ ਪੂਰਾ ਮਾਫੀਨਾਮਾ ਮੰਗਿਆ ਮੇਰੇ ਕੋਲੋਂ।
ਜੀ।
ਮੈਨੂੰ ਕਿਹਾ ਕਿ ਜੀ ਸਾਨੂੰ ਮਾਫ ਕਰ ਦਿੱਤਾ ਜਾਏ, ਸਾਡੇ ਕੋਲੋਂ ਗਲਤੀ ਹੋ ਗਈ, ਸਾਨੂੰ ਪਤਾ ਨਹੀਂ ਸੀ ਉਹ ਆਰਮੀ ਆਫਿਸਰ ਹਨ। ਅਤੇ ਮੈਂ ਉਹਨਾਂ ਨੂੰ ਇਹ ਵੀ ਕਿਹਾ ਵੀਡੀਓ 'ਚ ਕਿ ਉਹ ਆਰਮੀ ਅਫਸਰ ਹਨ ਅਤੇ ਉਹਨਾਂ ਨੂੰ ਮਾਰਨਾ ਅਲਾਊਡ ਨਹੀਂ ਹੈ, ਬਾਕੀ ਸਿਵਲੀਅਨ ਨੂੰ ਮਾਰਨਾ ਅਲਾਊਡ ਹੈ।
ਹੂੰ
ਅੱਜ ਇਹ ਲੜਾਈ ਮੇਰੇ ਹਸਬੈਂਡ ਆਰਮੀ ਹੋਣ ਦੀ ਵਜ੍ਹਾ ਨਾਲ ਜਾਂ ਮੇਰੇ ਬੇਟੇ ਲਈ ਨਹੀਂ ਹੈ, ਮੈਂ ਪੂਰੇ ਪਟਿਆਲੇ ਵਾਸੀਆਂ ਲਈ ਲੜ ਰਹੀ ਹਾਂ ਕਿ ਆਤੰਕ ਪਟਿਆਲੇ ਤੋਂ ਖਤਮ ਕਰੀਏ।
ਹੂੰ
ਅਗਰ ਪਟਿਆਲੇ 'ਚ ਇੱਦਾਂ ਦਾ ਆਤੰਕ ਫੈਲਦਾ ਰਿਹਾ ਤਾਂ ਫਿਰ ਸਾਡਾ ਕੋਈ ਪਟਿਆਲਾ ਸੁਰੱਖਿਅਤ ਨਹੀਂ ਹੈ।
ਇੱਕ ਧਰਨੇ ਬਾਰੇ ਸੋਚ ਰਹੇ ਹੋ ਕਿ ਕੀ ਆ ਉਹ, ਕਦੋਂ ਧਰਨਾ ਤੁਸੀਂ ਸ਼ੁਰੂ ਕਰ ਰਹੇ ਹੋ, ਕੀ ਗੱਲਬਾਤ ਹੈ? ਤੇ ਕੱਲ੍ਹ DGP ਨੂੰ ਮਿਲ ਕੇ ਆਏ ਹੋ, ਕੀ DGP ਸਾਹਿਬ ਤੁਹਾਨੂੰ ਮਿਲ ਪਾਏ, ਕੋਈ ਗੱਲਬਾਤ ਹੋ ਪਾਈ?
ਜੀ ਅਰਪਿਤ ਜੀ ਸਾਨੂੰ ਮਿਲੇ ਸੀਗੇ, ਉਹਨਾਂ ਨੇ ਸਾਡੀ ਸੁਣਵਾਈ ਕੀਤੀ। I am very thankful to Arpit ji because he has assured me that justice will be given.
ਹੂੰ
ਉਹਨਾਂ ਨੇ ਮੈਨੂੰ ਕਿਹਾ ਜੋ ਹੋਇਆ ਬਹੁਤ ਗਲਤ ਹੋਇਆ, ਸਾਡੇ ਕਰਮਚਾਰੀਆਂ ਨੇ ਗਲਤੀ ਕੀਤੀ ਹੈ ਅਤੇ ਉਹਨਾਂ ਨੂੰ ਸਜ਼ਾ ਮਿਲੇਗੀ। ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਹੈ ਕਿ FIR ਜਿਹੜੀ ਹੈ 12 ਦੇ 12 ਬੰਦਿਆਂ ਦੇ ਨਾਮ ਆਉਣਗੇ। ਜੀ ਮੈਨੂੰ ਇਹ ਦੱਸੋ, ਜਿਹੜੇ 12 ਬੰਦਿਆਂ ਦੇ ਨਾਮ ਇਹ ਛੁਪਾ ਰਹੇ ਹਨ, ਸਾਨੂੰ ਕੀ ਪਤਾ ਕਿ ਕਿਹੜੇ ਬੰਦਿਆਂ 'ਤੇ ਇਹਨਾਂ ਨੇ ਸਸਪੈਂਸ਼ਨ ਲਾਈ ਹੈ ਜੀ?
ਹੂੰ
ਜਿਨ੍ਹਾਂ ਦੇ ਨਾਮ ਮੈਂ ਦਿੱਤੇ ਹਨ, ਜਿਨ੍ਹਾਂ ਨੂੰ ਮੈਂ ਪਹਿਚਾਣ ਕੀਤੀ ਹੈ, ਉਹ 5 ਬੰਦੇ ਦੇ 6 ਬੰਦਿਆਂ ਦੀ ਤਾਂ ਪਹਿਚਾਣ ਮੈਂ ਕਰਕੇ ਦਿੱਤੀ ਹੈ ਉਹਨਾਂ ਨੂੰ।
ਹੂੰ
ਉਹ 6 ਬੰਦਿਆਂ ਦੇ ਨਾਮ ਵੀ ਮੈਨੂੰ ਨਹੀਂ ਪਤਾ ਕਿ ਸਸਪੈਂਸ਼ਨ 'ਚ ਹੈ ਕਿ ਨਹੀਂ। ਇੰਨਾ ਸੀਕਰੇਟ ਕੀ ਹੈ, ਮੈਨੂੰ ਇਹ ਦੱਸੋ? ਇੱਕ SHO level ਦੇ ਬੰਦੇ ਔਰ SI level ਦੇ ਬੰਦਿਆਂ ਦਾ ਨਾਮ ਲੈਂਦੇ ਹੋਏ SSP ਸਾਹਿਬ ਕਿਉਂ ਡਰ ਰਹੇ ਹੋ? ਕੀ ਕਾਰਨ ਕੀ ਹੈ ਇਸ ਦੇ ਪਿੱਛੇ ਦੀ, ਕੀ ਰੀਜ਼ਨਸ ਹਨ?
ਹੂੰ ਤਾਂ ਇੱਕ ਬੀਤੇ ਕੱਲ੍ਹ ਹੀ ਤਸਵੀਰਾਂ ਦੇਖੀਆਂ ਗਈਆਂ ਕਿ ਆਰਮੀ ਦੇ ਕੁਝ ਅਫਸਰ ਨੇ SSP ਸਾਹਿਬ ਨਾਲ ਮੀਟਿੰਗ ਕਰ ਰਹੇ ਆ, ਤਾਂ ਹੁਣ ਕਿੱਥੇ ਕੁ ਗੱਲ ਖੜੀ ਹੈ ਜੀ? ਆਰਮੀ ਵੱਲੋਂ ਕੀ ਭਰੋਸਾ ਦਿੱਤਾ ਗਿਆ? ਕੋਰਟ ਦਾ ਕੋਈ ਰੁਖ ਕੀਤਾ ਤੁਸੀਂ?
ਜੀ, ਕੋਰਟ ਦਾ ਵੀ ਰੁਖ ਕਰ ਰਹੇ ਹਾਂ। ਦੂਜੀ ਗੱਲ, FIR ਅਗਰ ਅੱਜ ਚੇਂਜ ਨਹੀਂ ਹੋਈ ਤੇ ਆਪਾਂ ਕੋਰਟ ਵੀ ਜਾਵਾਂਗੇ। ਕੋਈ ਵੀ ਸਟੋਨ ਅਨਟਰਨ ਨਹੀਂ ਛੱਡਾਂਗੀ। ਮੈਂ ਤੁਹਾਨੂੰ ਇਹ ਗੱਲ ਕਹਿ ਦਿੱਤੀ, ਮੈਂ ਆਖਰੀ ਸਾਹ ਤੱਕ ਲੜੂੰਗੀ। ਦੂਜੀ ਗੱਲ, Army, I am thankful, I am proud to be army officer's wife because our generals have stood by me. ਉਹਨਾਂ ਦੇ ਇੰਟਰਵੀਨ ਹੋਣ ਤੋਂ ਬਾਅਦ ਹੀ SSP ਸਾਹਿਬ ਨੇ ਇਹਨਾਂ ਨੂੰ ਸਸਪੈਂਡ ਕੀਤਾ। ਮਗਰ ਅਸੀਂ ਜਿਹੜੇ ਆਰਮੀ ਵਾਲੇ ਆ ਨਾ, ਅਸੀਂ ਬਹੁਤ ਸਿੱਧੇ ਬੰਦੇ ਨੇ। ਆਰਮੀ ਆਫਸਰਸ ਨੂੰ ਨਾ ਇਹ ਧੋਖੇਧੜੀ ਤੇ ਗੇਮਾਂ ਖੇਡਣੀ ਨਹੀਂ ਆਉਂਦੀਆਂ ਉਹਨਾਂ ਨੂੰ। ਇਹਨਾਂ ਨੂੰ ਵੀ ਸਾਨੂੰ SSP ਸਾਹਿਬ ਗੁੰਮਰਾਹ ਕਰ ਰਹੇ ਸੀ, ਸਾਨੂੰ ਗੁੰਮਰਾਹ ਕਰਕੇ ਸਸਪੈਂਡ ਕਰ ਦਿੱਤਾ ਔਰ FIR ਜੋ ਕੱਢੀ ਉਹਨਾਂ ਨੇ, ਇੰਨੀ ਧੋਖੇ ਵਾਲੀ FIR ਕੱਢੀ, ਜਿਹੜੀ ਮੇਰੇ ਹਸਬੈਂਡ ਦੀ ਸਟੇਟਮੈਂਟ ਸੀ 10 ਵਜੇ ਦਿੱਤੀ ਗਈ ਸੀ ਤੇ 11:15 ਢਾਬੇ ਵਾਲੇ ਦੀ ਕਿਹੜਾ ਉੱਥੇ ਨੁਕਸਾਨ ਹੋਇਆ ਜਿਹੜਾ ਜੀ ਉਸਨੇ ਕੰਪਲੇਨ ਕੀਤੀ ਹੈ?
ਬਿਲਕੁਲ।
ਕਿਹੜੇ ਉਸਦੇ TV ਟੁੱਟ ਗਏ, ਉਸਦੀ ਦੁਕਾਨਾਂ ਟੁੱਟ ਗਈਆਂ।
ਜੀ, ਤਾਂ ਜਿਹੜਾ ਧਰਨਾ ਕਹਿ ਰਹੇ ਹੋ ਜੀ, ਕੀ ਆ ਧਰਨੇ ਬਾਰੇ ਕੀ ਧਰਨਾ ਸ਼ੁਰੂ ਕਰੋਗੇ?
ਜੀ, ਧਰਨਾ ਕਰਾਂਗੇ। ਧਰਨੇ ਬਾਰੇ ਢਿੱਲੋਂ ਸਾਹਿਬ ਜੀ ਦੱਸਣਗੇ ਤੁਹਾਨੂੰ।
ਜੀ
ਮੇਰੇ ਬ੍ਰਦਰ ਇਨ ਲਾਅ ਹਨ, ਮੇਰੇ ਸਿਸਟਰ ਦੇ ਹਸਬੈਂਡ ਹਨ ਜੋ ਸਾਡੇ ਨਾਲ ਖੜ੍ਹੇ ਨੇ, ਹੋਰ ਅਵਿਨਾਸ਼ ਜੀ ਖੜ੍ਹੇ ਨੇ ਸਾਡੇ ਨਾਲ, ਆਪਣੇ KJS Dhillon ਸਾਹਿਬ ਖੜ੍ਹੇ ਨੇ ਜਿਹੜੇ ਜਨਰਲ ਢਿੱਲੋਂ ਹੈਗੇ ਨੇ।
ਜੀ ਜੀ ਜੀ
ਉਹ ਸਾਰੇ ਪਾਸੇ ਇਹ ਤਿੰਨ ਚਾਰ ਬੰਦੇ ਜਿਹੜੇ ਸਟਰੋਂਗ, ਉਹ ਮੇਰੇ ਨਾਲ ਖੜ੍ਹੇ ਹਨ, ਉਹ ਦਿਨ ਰਾਤ ਮੇਰੇ ਨਾਲ ਖੜ੍ਹੇ ਹਨ।
ਜੀ
It is not a political ਮੁੱਦਾ, it is a personal ਮੁੱਦਾ ਜੀ।
ਹੂੰ ਜੀ
ਇਹ ਮੇਰੀ ਘਰ ਦੀ ਲੜਾਈ ਹੈ, ਇਹ ਪੋਲੀਟੀਕਲ ਲੜਾਈ ਨਹੀਂ ਹੈ। ਨਾ ਮੈਂ ਪੋਲੀਟੀਕਲ, ਮੈਨੂੰ ਕੋਈ ਪੋਲੀਟੀਕਲ ਸਪੋਰਟ ਨਹੀਂ ਚਾਹੀਦਾ ਜੀ, ਮੈਨੂੰ ਇੱਕ ਜਸਟਿਸ ਚਾਹੀਦਾ, that is all.
ਜੀ ਜੀ। ਸੋ Pushpinder Singh Bath 'ਤੇ ਹਮਲਾ ਹੁੰਦਾ ਹੈ ਤੇ ਕਮਾਲ ਦੀ ਗੱਲ ਇਹ ਹੈ ਕਿ ਉਹਨਾਂ ਵੱਲੋਂ ਹਾਲੇ ਤੱਕ ਜਿਹੜੀ FIR ਨਹੀਂ ਦਰਜ ਹੋਈ। ਦੂਜਾ, ਜਿਹੜੇ ਹੋਟਲ 'ਤੇ ਇਹ ਸਭ ਕੁਝ ਵਾਪਰਿਆ ਉਸ ਢਾਬੇ ਵਾਲੇ ਦੇ ਕਹਿਣ 'ਤੇ ਹੀ FIR ਦਰਜ ਹੋਈ ਹੈ, ਜਿਸ ਤੋਂ ਬਾਅਦ ਉਸਨੇ ਕਈ ਤਰ੍ਹਾਂ ਦਾ ਬਿਆਨ ਵੀ ਦਿੱਤਾ ਜੋ ਬਹੁਤ ਸਵਾਲੀਆ ਚਿੰਨ੍ਹ ਜਿਹੜਾ ਲਗਾ ਰਿਹਾ। ਤੇ ਇੱਥੇ ਵੱਡੇ ਸਵਾਲ ਇਹ ਵੀ ਖੜ੍ਹੇ ਹੋ ਰਿਹਾ ਕਿ ਜਿਹੜੀ ਆਰਮੀ ਸਾਨੂੰ ਸੁਰੱਖਿਆ ਮਹਿਸੂਸ ਕਰਾ ਰਹੀ ਹੈ ਅਤੇ ਹਰ ਸਮੇਂ ਅਸੀਂ ਕਿਤੇ ਨਾ ਕਿਤੇ ਬੇਚਿੰਤਾ ਹੋ ਕੇ ਸੌਂਦੇ ਹਾਂ, ਉਹ ਆਰਮੀ ਦੇ ਜਵਾਨਾਂ ਨਾਲ ਜਦੋਂ ਜਿਹੜੇ ਆ ਕਰਨਲ ਰੈਂਕ ਦੇ ਜਿਹੜੇ ਅਫਸਰ ਨੇ ਉਹਨਾਂ ਨਾਲ ਜਦੋਂ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਤਾਂ ਤੁਸੀਂ ਸੁਭਾਵਿਕ ਹੈ ਸੋਚ ਸਕਦੇ ਹੋ ਕਿ ਕਿੰਨੇ ਕੁ ਸੁਰੱਖਿਅਤ Punjab ਆਪਣੇ ਆਪ ਨੂੰ ਮਹਿਸੂਸ ਕਰ ਰਿਹਾ। ਤਾਂ ਦੇਖਣਾ ਹੋਏਗਾ ਕਿ ਹੁਣ SSP Patiala ਤੇ Punjab Police ਇਸ ਮਾਮਲੇ 'ਚ ਕਦੋਂ ਤੱਕ ਨਾਪ ਜੰਤਰ ਕਰੇਗੀ ਤੇ ਕੋਈ ਹੋਰ ਵੱਡਾ ਐਕਸ਼ਨ ਕਰੇਗੀ।